ਜਨਾਨੀਆਂ ਦਾ ਇੱਕੋ ਹੀ ਕੰਮ ਜਿਹੜਾ ਉਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਨਾ ਆਉਂਦਾ, ਜਿਹੜਾ ਉਹਨਾਂ ਤੋਂ ਵਧੀਆ ਕੋਈ ਕਰ ਨਹੀਂ ਸਕਦਾ। ਤੇ ਬੰਦੇ ਨੇ ਇਹ ਜੇ ਝੱਟ ਆਰਾਮ ਕਰ ਲਿਆ ਤੇ ਉੱਠ ਪੋ, ਵਿਆਹ ਤੇ ਨਹੀਂ ਜਾਣਾ, ਲੇਟ ਹੋ ਗਏ ਹੋ। ਵਿੱਚੇ ਮਨਚੂਰੀਅਨ, ਵਿੱਚ ਹੀ ਇੱਕ ਇੱਕ ਸੈਂਡਵਿਚ ਬ੍ਰੈਡ ਨਾਲ। ਚੜ੍ਹਾਈ ਤਾਂ ਇਹਦੀ ਪੱਟੂ ਦੀ ਆ, ਕਿਉਂ ਅੱਜ ਵੀ ਗੈਂਗ ਲੈ ਕੇ ਘੁੰਮਦਾ ਉਹਦੀ। ਐ ਨਾਲ ਹੀ ਲੈ ਕੇ ਜਾਣੀ ਜਿੱਥੇ ਜਾਣੀ ਬੋਤਲ। ਮੈਂ ਵਿਆਹ ਤੇ ਗਿਆ ਤੇ ਮਗਰ ਰੌਲਾ ਪਾ ਕੇ ਪਤਾ ਕੀ ਬਹਿ ਗਿਆ? ਕਹਿੰਦਾ ਇਹ ਆਪਣਾ ਤਾਂ ਮੱਝਾਂ ਨੇ ਟੋਕਾ ਹੀ ਤੋੜਤਾ, ਛੇਤੀ ਆ ਟੋਕਾ ਬਣਵਾ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿੱਦਾਂ ਕਿ ਤੁਸੀਂ ਵੇਖ ਸਕਦੇ ਹੋ, ਅਸੀਂ ਆਏ ਸੀ ਵਿਆਹ ਤੇ। ਵਿਆਹ ਤੇ ਆਉਣ ਤੋਂ ਬਾਅਦ ਰਾਤ ਥੱਕ ਚੁੱਕੇ ਹਾਂ, ਹੁਣ ਬਸ ਅਸੀਂ ਡਿੱਗ ਚੁੱਕੇ ਹਾਂ, ਹੁਣ ਸਾਡੇ ਉੱਠਣ ਦੀ ਵਾਹ ਨਹੀਂ ਹੈਗੀ। ਇਹ ਮੇਰੇ ਨਾਲ ਲੜ ਰਹੀ ਹੈ। ਜਨਾਨੀਆਂ ਦਾ ਇੱਕੋ ਹੀ ਕੰਮ ਜਿਹੜਾ ਉਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਨਾ ਆਉਂਦਾ, ਜਿਹੜਾ ਉਹਨਾਂ ਤੋਂ ਵਧੀਆ ਕੋਈ ਕਰ ਨਹੀਂ ਸਕਦਾ, ਕਿ ਆਪਦੇ ਘਰ ਵਾਲੇ ਨਾਲ ਲੜਾਈ ਕਿਵੇਂ ਕਰ ਸਕਦੀਆਂ ਹੋ। ਸਾਰਿਆਂ ਨੂੰ ਓਨੇ ਤਾਂ ਮੇਰੇ ਹਿਸਾਬ ਨਾਲ ਮਹਾਭਾਰਤ ਦੇ ਵਿੱਚ ਕਿਸੇ ਨੇ ਦਾਅ ਪੇਚ ਨਹੀਂ ਲਾਏ ਹੋਣੇ, ਜਿੰਨੀ ਇੱਕ ਜਨਾਨੀ ਇੱਕ ਆਪਦੇ ਬੰਦੇ ਤੇ ਲਾ ਦਿੰਦੀ ਦਾਅ ਪੇਚ। ਸਿੱਧੀ ਜਿਹੀ ਗੱਲ ਆ। ਆਪ ਇਹਨਾਂ ਨੇ ਡੂਢ ਡੂਢ ਘੰਟਾ ਸ਼ੀਸ਼ੇ ਦੇ ਅੱਗੇ ਖੜ ਕੇ ਤੇ ਕਦੇ ਮੇਕਅਪ ਕਰ ਲਿਆ, ਕਦੇ ਕੁਝ ਕਰ ਲਿਆ, ਕਦੇ ਕੁਝ ਕਰ ਲਿਆ। ਤੇ ਬੰਦੇ ਨੇ ਇਹ ਜੇ ਝੱਟ ਆਰਾਮ ਕਰ ਲਿਆ ਤੇ ਉੱਠ ਪੋ, ਵਿਆਹ ਤੇ ਨਹੀਂ ਜਾਣਾ, ਲੇਟ ਹੋ ਗਏ ਹੋ, ਲੇਟ ਹੋ ਗਏ ਇੱਥੇ। ਤੂੰ ਵਿਆਹ ਤੇ ਜਾ ਕੇ ਗਾਂਹ ਉੱਥੇ ਕੀ ਦੱਸ, ਤੂੰ ਹਲਵਾਈ ਨਾਲ ਪਕੌੜੇ ਕਢਾਉਣੇ ਨਹੀਂ ਟਾਈਮ ਨਾਲ ਜਾ ਕੇ, ਹੈਂ? ਹਾਂ।
ਪਕੌੜੇ ਕਢਾਉਣੇ ਨਹੀਂ, ਪੱਕੇ ਤਾਂ ਖਾਣੇ ਹੀ ਆ।
ਖਾਣੇ ਤਾਂ ਹੈਗੇ ਆ, ਉਹ ਤਾਂ ਆਪਾਂ ਖਾਵਾਂਗੇ ਜਾ ਕੇ, ਤੇ ਉਹ ਤਾਂ ਆਪਾਂ ਚਲਾ ਝੱਟ ਲੇਟ ਚਲ ਗਏ ਤੇ ਫਿਰ ਕਿੱਡੀ ਗੱਲ ਆ। ਦੱਸ, ਇਹਨੂੰ ਬਾਹਲੀ ਕਾਹਲੀ ਪਈ ਆ ਅੱਗੇ ਜਾ ਕੇ।
ਕਾਹਲੀ ਨਹੀਂ ਮੈਨੂੰ।
ਹਾਂ, ਤੇ ਹੋਰ ਕੀ ਆ? ਹੈਂ?
ਮੈਂ ਕਿਹਾ ਵੀ ਉੱਠ ਜਾ।
ਤੇ ਉੱਠੂੰਗਾ ਹੀ। ਕੋਈ ਪ੍ਰਮਾਤਮਾ ਮੇਰੇ ਤੇ ਮਿਹਰ ਕਰੂਗਾ, ਹੁਣ ਮੇਰੇ 'ਚ ਸ਼ਕਤੀ ਪਾਊਗਾ, ਮੇਰੇ 'ਚ ਜਦੋਂ ਹੀ ਸ਼ਕਤੀ ਪੈ ਗਈ, ਮੈਂ ਉਦੋਂ ਹੀ ਬਸ ਰਜਾਈ ਛੱਡ ਦੇਣੀ। ਇੱਕ ਇਹ ਰਜਾਈ ਬਹੁਤ ਜ਼ਾਲਮ ਆ, ਇਹ ਛੇਤੀ ਮੈਨੂੰ ਛੱਡਦੀ ਨਹੀਂ। ਪਤਾ ਨਹੀਂ ਇਹਨੂੰ ਮੇਰੇ ਨਾਲ ਇੰਨਾ ਪਿਆਰ ਕਾਹਤੋਂ ਰਜਾਈ ਨੂੰ। ਕਸਮੀ ਗੱਲ ਆ, ਮੈਨੂੰ ਨਹੀਂ ਹੈਗਾ ਇਹਦੇ ਨਾਲ, ਮੈਨੂੰ ਤੇਰੇ ਨਾਲ ਹੀ ਆ, ਪਰ ਇਹਨੂੰ ਮੇਰੇ ਨਾਲ ਬਹੁਤ ਲਗਾਵ ਆ, ਇਹ ਮੈਨੂੰ ਛੱਡਦੀ ਨਹੀਂ ਬਹੁਤ ਛੇਤੀ। ਮੈਂ ਕੀ ਕਰਾਂ? ਮੈਂ ਬਹੁਤ ਕੋਸ਼ਿਸ਼ ਕਰਦਾ ਇਹਨੂੰ ਛੱਡਣ ਦੀ, ਇਹ ਤੋਂ ਦੂਰ ਭੱਜਣ ਦੀ, ਪਰ ਨਹੀਂ, ਇਹ ਪਤਾ ਨਹੀਂ ਕਿੱਥੋਂ ਮੈਨੂੰ ਲੱਭ ਹੀ ਲੈਂਦੀ ਆ, ਹਨਾ? ਚਲੋ ਬਾਈ, ਤਿਆਰ ਹੋਈਏ।
ਤੁਸੀਂ ਇਹ ਚਾਹੁੰਦੇ ਹੋ ਵੀ ਤੁਹਾਨੂੰ ਇੱਥੇ ਆ ਕੇ ਰਜਾਈ ਕੁਛ ਮਿਲੇ ਨਾ ਉੱਤੇ?
ਲੈ ਨਹੀਂ ਨਹੀਂ, ਚਾਹੀਦੀ ਹੈ ਰਜਾਈ ਤਾਂ ਪੱਕੀ ਚਾਹੀਦੀ ਪਰਮਾਨੈਂਟ ਬੰਦੇ ਨੂੰ। ਐਵੇਂ ਕਿਵੇਂ ਨਾ ਮਿਲੇ? ਪ੍ਰਾਹੁਣੇ ਨੂੰ ਰਜਾਈ ਨਾ ਮਿਲੀ, ਪ੍ਰਾਹੁਣੇ ਨੇ ਰੱਜ ਕੇ ਵੀ ਚੱਲ ਜਾਣਾ, ਗੱਡੀ 'ਚ ਵੀ ਸੌਂ ਜਾਊਗਾ। ਹੈਂ?
ਗੱਡੀ ਸਾਫ਼ ਕਰਨ ਵਾਲੀ ਆ, ਬਾਹਲੀ ਉਹ ਗੰਦੀ ਹੋਈ ਹੋਈ ਆ, ਮੈਂ ਤੇਰੇ ਡੈਡੀ ਨੂੰ ਕਿਹਾ।
ਧੋ ਲਈਏ ਪਹਿਲਾਂ ਨਾ।
ਹਾਂ, ਉਹ ਤੇ ਡੈਡੀ ਧੋਂਦੇ, ਮੈਂ ਕਿਹਾ ਧੋ।
ਲੈ ਮੈਂ ਕਿਹਾ ਧੋ ਹੀ ਲੈਨੇ ਆ। ਪਹਿਲਾਂ ਗੱਡੀ ਧੋ ਲਈਏ ਭਾਈ, ਲੈ ਕੇ ਜਾਣੀ ਆ।
ਮੰਮੀ।
ਹਾਂ।
ਆਈ। ਆਈ।
ਇਹਦੇ ਨਹੀਂ ਲੱਛਣ ਲੋਟ ਆਉਣੇ, ਕਦੇ ਕੁਝ ਰਹਿ ਗਿਆ, ਕਦੇ ਕੁਝ ਰਹਿ ਗਿਆ। ਚਲੋ ਵੀ ਸ਼ੇਰੋ, ਉੱਠੀਏ, ਤਿਆਗ ਦਈਏ ਰਜਾਈ ਨੂੰ। ਨਹੀਂ।
ਦਰਸ਼ਨ ਕਹਿੰਦਾ ਲੇਟ ਨਾ ਹੋਵੋ।
ਨਹੀਂ ਲੇਟ ਹੁੰਦੇ, ਟੈਨਸ਼ਨ ਤੁਰ ਪਏ ਓ?
ਤੁਰਦੇ ਆ। ਹਾਂ।
ਓ ਲੈ, ਉਹਨਾਂ ਦਾ ਤਾਂ ਵਿਆਹ, ਉਹਨਾਂ ਨੇ ਤਾਂ ਟਾਈਮ ਨਾਲ ਈ ਜਾਣਾ।
ਨਹੀਂ, ਨਹੀਂ, ਉਹਨਾਂ ਨੇ ਟਾਈਮ ਨਾਲ ਜਾਣਾ, ਉਹ ਆਨੰਦ ਆ।
ਨਹੀਂ, ਨਹੀਂ, ਆਪਾਂ ਵੀ ਤੁਰੀਏ ਬਸ।
ਹਾਂ, ਚਲੋ, ਚਲੋ ਮੇਰਾ ਪੁੱਤ।
ਹਾਂ, ਹਾਂ, ਉੱਠੀਏ, ਉੱਠੀਏ ਬਸ। ਤਿਆਗਣੀ ਪੈਣੀ ਰਜਾਈ। ਉੱਠੀਏ, ਉੱਠੀਏ। ਲਓ ਵੀ ਜੱਟੋ, ਆਪਾਂ ਮਗਰੋਂ ਲੱਗ ਕੇ ਪਹਿਲਾਂ ਤਿਆਰ ਹੋ ਗਏ। ਇਹ ਹਲੇ ਨਹੀਂ ਤਿਆਰ ਹੋਏ। ਆਲਸੀ ਪੀਪਲਸ, ਸੰਧੂਆਂ ਵਾਲੇ ਮੁੰਡੇ ਪਹਿਲਾਂ ਤਿਆਰ ਹੋ ਗਏ। ਯੈਸ, ਗੱਡੀ ਆਪਾਂ ਧੋ ਕੇ ਖਿਲਾਰ ਛੱਡੀ ਐ ਟਾਈਮ ਨਾਲ, ਠੀਕ ਐ ਨਾ? ਇਸ ਤੋਂ ਪਹਿਲਾਂ ਤੁਸੀਂ ਜੱਗ ਵਾਲਾ ਪ੍ਰੋਗਰਾਮ ਵੇਖ ਲਓ, ਜੋ ਕਿ ਰਾਤ ਸੀ। ਬੜਾ ਇੰਜੋਏ ਕੀਤਾ ਤੁਹਾਡੇ ਭਰਾ ਨੇ, ਬੜੇ ਨਜ਼ਾਰੇ ਲਏ ਜੀ, ਐਂਡ ਕਰਾ ਛੱਡਿਆ ਜੀ। ਮੈਂ ਕਿਹਾ ਬਹਿ ਜਾ, ਬਹਿ ਜਾ ਕਰਾਤੀ ਆਪਾਂ, ਲਾਲਾ ਲਾਲਾ ਕਰਾਤੀ ਆਪਾਂ ਤੇ। ਤੇ ਹਾਂਜੀ, ਇਹਦੇ ਬਾਅਦ ਚੱਲ ਰਹੀ ਸੀ ਹਲਦੀ ਦੀ ਰਸਮ, ਜੋ ਕਿ ਬੀਬੀਆਂ, ਭੈਣਾਂ, ਚਾਚੀਆਂ, ਤਾਈਆਂ ਸਾਰੀਆਂ ਨੇ ਹਲਦੀ ਮਲ ਲਈ। ਹਲਦੀ ਪਤਾ ਨਹੀਂ ਮੈਨੂੰ ਕਿਉਂ ਨਹੀਂ ਸਮਝ ਚ ਆਉਂਦੀ ਵੀ ਕਾਹਤੋਂ ਮਲੀ ਜਾਂਦੀ ਆ। ਇਹ ਕੀ ਚੱਕਰ ਹੁੰਦਾ ਹਲਦੀ ਮਲਣਾ, ਪਤਾ ਨਹੀਂ, ਰੱਬ ਹੀ ਜਾਣੇ। ਲੋਕੀ ਕਹਿ ਦਿੰਦੇ ਆ ਵੀ ਗੋਰੇ ਹੋਣ ਲਈ ਲਾਈ ਦੀ। ਜਦੋਂ ਮੇਰੇ ਵਿਆਹ ਤੇ ਮੇਰੇ ਤੇ ਹਲਦੀ ਲਾਈ ਸੀ, ਮੈਂ ਤਾਂ ਗੋਰਾ ਹੋਇਆ ਨਹੀਂ। ਓ ਮਾਈ ਗੌਡ। ਚਲੋ, ਕੁੜੀਆਂ ਤਾਂ ਵੈਸੇ ਹੀ ਸੋਹਣੀਆਂ ਹੁੰਦੀਆਂ। ਉਹ ਉੱਧਰ ਹੀ ਨਾਲ ਹੀ ਚਾਚੀ ਜੀ ਆ ਗਏ ਆਪਣੇ। ਚਾਚੀ ਜੀ ਬਹੁਤ ਖੁਸ਼, ਬਹੁਤ ਹੀ ਜ਼ਿਆਦਾ ਘੈਂਟ ਹਾਸੇ ਮਸਾਜ ਵਿੱਚ। ਤੇ ਨਾਲ ਹੀ ਹੌਲੀ ਹੌਲੀ ਕੁੱਬੇ ਜਿਹੇ ਹੋ ਕੇ ਸਾਰੇ ਜਣੇ ਫੋਟੋਆਂ ਖਿਚਾਉਂਦੇ ਹੋਏ। ਚਲੋ ਵੀ ਆਪਣੀ ਵੀ ਵਾਰੀ ਹੈ। ਸਤਿ ਸ੍ਰੀ ਅਕਾਲ ਚਾਚੀ ਜੀ, ਕੀ ਹਾਲ ਚਾਲ? ਤੇ ਚਾਚੀ ਜੀ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਹੁਣ ਆਪਣੀ ਵੀ ਵਾਰੀ ਆ ਚੁੱਕੀ ਆ, ਆਪਾਂ ਵੀ ਚੱਲੀਏ। ਮਿਸਿਜ਼ ਕਹੀ ਜਾਂਦੀ ਆ ਵੀ ਆਪਾਂ ਜਾ ਕੇ ਫੋਟੋ ਖਿਚਾ ਲਈਏ, ਇਹ ਨਾ ਹੋਵੇ ਕਿਤੇ ਵਲੌਗ ਕੱਢਣ ਦੇ ਚੱਕਰ ਦੇ ਵਿੱਚ ਆਪਣੀ ਫੋਟੋ ਰਹਿ ਜਾਵੇ, ਕਿਉਂਕਿ ਫੋਟੋ ਬਹੁਤ ਮੇਨ ਜ਼ਰੂਰੀ ਚੀਜ਼ ਆ। ਐਲਬਮ ਦੇ ਵਿੱਚ ਉਹੀ ਲੱਗਣੀ ਹੁੰਦੀ ਆ ਤੇ ਘਰ ਵਾਲੇ ਨੂੰ ਫੇਰ ਹੀ ਪਤਾ ਲੱਗਦਾ ਕਿ ਮੁੰਡੇ ਹੋਣੀ ਆਏ ਸੀ। ਠੀਕ ਹੈ ਕਿ ਨਹੀਂ? ਵਾਹ ਜੀ ਵਾਹ, ਕਿਆ ਬਾਤ ਹੈ, ਓ ਮਾਈ।
ਚਾਂਦੀ ਦੀਆਂ ਝਾਂਜਰਾਂ ਨੱਚਣ ਲੱਗੀ ਨੇ ਲਈਆਂ ਪਾ।
ਲਓ ਵੀ ਮੇਰੇ ਮਿੱਤਰੋ, ਕਿ ਸਾਰੇ ਬੰਨੇ ਰੌਣਕਾਂ ਲੱਗੀਆਂ ਹੋਈਆਂ ਨੇ, ਸਾਰੇ ਨੱਚ ਟੱਪ ਰਹੇ ਨੇ, ਪੂਰੇ ਖੁਸ਼ੀ ਦੇ ਮਾਹੌਲ ਨੇ। ਤੇ ਇੱਧਰ ਆਪਾਂ ਇੱਕ ਹੋਰ ਚੀਜ਼ ਤੁਹਾਨੂੰ ਮੈਂ ਦੱਸ ਦਵਾਂ ਕਿ ਆਹ ਵੀਰ ਆਪਣਾ ਕੈਮਰਾਮੈਨ ਜਿਹੜਾ ਮਿਲਿਆ ਸੀ, ਇਹ ਵੀਰ ਦੇ ਨਾਲ ਇਹਨਾਂ ਦੀ ਕੁੜੀ ਵੀ ਆਈ ਆ, ਇਹਨਾਂ ਦਾ ਮੁੰਡਾ ਵੀ ਆਇਆ। ਤੇ ਮੈਂ ਇਹ ਤੁਹਾਨੂੰ ਇੱਕ ਗੱਲ ਦੱਸਾਂ, ਬਹੁਤ ਵਧੀਆ ਚੀਜ਼ ਲੱਗੀ। ਇਹ ਦੋਵੇਂ ਭੈਣ ਭਰਾ ਆਪਦੇ ਡੈਡੀ ਦੀ ਫੁੱਲ ਮਦਦ ਕਰਦੇ ਆ। ਕੈਮਰਾਮੈਨ ਜਦੋਂ ਵੀ ਜਾਂਦੇ ਆ ਕਿਤੇ ਪ੍ਰੋਗਰਾਮ ਲਾਉਣ ਤੇ ਜਾਂ ਕੁਛ ਵੀ, ਇਹਨਾਂ ਕੁੜੀ ਮੁੰਡੇ ਨੂੰ ਦੋਵਾਂ ਨੂੰ ਕੈਮਰਾ ਚਲਾਉਣਾ ਵੀ ਆਉਂਦਾ, ਇਹ ਫੁੱਲ ਧਿਆਨ ਰੱਖਦੇ ਆ। ਇੱਧਰ ਸਾਡੇ ਨਾਲ ਹੀ ਚਾਚਾ ਜੀ ਨਾਲ ਹੀ ਖੁਸ਼ ਹੋ ਗਏ ਨੇ। ਜਵਾਕੜੀ ਸੋਚਣ ਵਿੱਚ ਪਈ ਹੈ ਕਿ ਮੈਨੂੰ ਕਦੋਂ ਥੱਲੇ ਤਾਰਨਗੇ ਤੇ ਮੈਂ ਕਦੋਂ ਨੱਚੂ ਟੱਪੂੰਗੀ। ਇੱਧਰ ਜਵਾਕ ਇਹ ਵੀ ਨਹੀਂ ਹਟਦੇ, ਬਹੁਤ ਠੀਕ। ਐ ਮੁੱਛਾਂ ਮਰੋੜਤੀਆਂ, ਕਹਿੰਦੇ ਨਹੀਂ ਟਕਲੇ, ਕਹਿੰਦੇ ਢਾਲੀਵਾਲਾਂ ਦੇ ਮੁੰਡੇ, ਕਹਿੰਦੇ ਇਹ ਵੇਖ ਕਿਉਂ ਜੱਫੀ ਤੇ ਜੱਫੀ, ਪੈਗ ਲਾ ਕੇ ਜੱਫੀ ਤੇ ਜੱਫੀ ਬਹੁਤ ਪਾਉਣੀ ਆਉਂਦੀ ਆ। ਕਿਉਂ ਆ ਚੱਕ ਹੋ ਗਏ ਇਕੱਠੇ ਹੁਣ। ਹੁਣ ਇਹ ਗਾਣਾ ਪਤਾ ਕਿਹੜਾ ਲਵਾਉਣਗੇ? ਬਾਬੇ ਭੰਗੜਾ ਪਾਉਂਦੇ ਨੇ, ਬਹਿ ਕੇ ਵੇਖ ਜਵਾਨਾ। ਇੱਧਰ ਬਾਬੇ ਭੰਗੜਾ ਪਾਉਂਦੇ ਨੇ, ਕਿਉਂ ਇਹਨਾਂ ਨੇ ਗਾਣਾ ਪਹਿਲੀ ਪਸੰਦ ਬਜ਼ੁਰਗਾਂ ਦੀ ਇਹੀ ਹੀ ਹੁੰਦੀ ਹੈ। ਜਦੋਂ ਬਜ਼ੁਰਗ ਨੱਚਣ ਲੱਗ ਪੈਣ, ਹਰੇਕ ਵਿਆਹ ਦੇ ਵਿੱਚ ਇਹ ਗਾਣਾ ਲਾਇਆ ਜਾਂਦਾ, ਬਹਿ ਕੇ ਵੇਖ ਜਵਾਨਾ, ਬਾਬੇ ਭੰਗੜਾ ਪਾਉਂਦੇ ਨੇ। ਆ ਜਾਓ, ਆ ਜਾਓ ਸਰਦਾਰ ਜੀ ਬਾਹਰ।
ਆ ਗਿਆ।
ਮਸਾਂ ਹੀ ਨਿਕਲਦੇ ਤੁਸੀਂ ਤਾਂ ਹੌਲੀ ਹੌਲੀ ਆਰਾਮ ਨਾਲ। ਹੈਂ, ਲੇਟ ਨਹੀਂ ਹੋ ਗਏ?
ਨਾ, ਨਾ।
ਤੁਹਾਡੇ ਖਾਸ ਸੱਜਣ ਮਿੱਤਰ ਦਾ ਇਹ ਅੱਜ ਕੁੜੀ ਦਾ ਵਿਆਹ, ਦੱਸ ਕੀ ਹਾਲ?
ਤੇ ਵਿਆਹ ਪੁੱਛ ਵੀ ਲੇਟ ਕੀਤੇ ਕੀ ਨੇ?
ਹਾਂ। ਲੇਟ ਉਹਨਾਂ ਨੇ ਕੀਤਾ, ਮੈਂ ਪਹਿਲਾਂ ਤਿਆਰ ਸੀ ਤੁਹਾਡੇ ਨਾਲੋਂ। ਤੇ ਪਹਿਲਾਂ ਵੇਖੀਏ ਆਹ ਫੋਟੋਆਂ। ਠੀਕ ਹੈ, ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਪ੍ਰੀ ਵੈਡਿੰਗ ਹੋਈ ਹੈ। ਅੱਛਾ, ਉਹ ਵੀ ਲਿਖ ਸਕਦੇ ਹਾਂ ਆਪਾਂ ਕੀ? ਰਿਵਿਊ। ਚਿੱਠੀ ਚੁੱਠੀ ਤਾਂ ਕੋਈ ਲਾਈ ਨਹੀਂ ਇਹਨਾਂ ਨੇ। ਵਾਹ ਜੀ ਵਾਹ, ਕਿੱਧਰ ਕੌਲਿਆਂ ਕੋਲਿਆਂ ਤੇ ਚੜ੍ਹੇ ਫਿਰਦੇ ਵੇਖ, ਤੂੰ ਧਾਰਿਆਂ ਤੇ ਚੜ੍ਹੇ ਫਿਰਦੀ, ਕਿਤੇ ਟਲਦੇ ਕਿਤੇ। ਇਹ ਨੌਜਵਾਨੀ ਕਿੱਥੇ ਟਲਦੀ ਆ? ਇਹ ਵਿਆਹ ਦਾ ਚਾਅ ਹੀ ਹੁੰਦਾ ਬਈ ਪ੍ਰੀ ਵੈਡਿੰਗ ਵਾਲਾ, ਇਹ ਸਿਰਾ ਕਰਾ ਕੇ ਹਟਦੇ। ਕਹਿੰਦੇ ਕਿਉਂ ਐ ਵਾ ਫੋੜ ਲਿਸ਼ਕਾਰੇ ਮਾਰਦਾ ਕਿ ਨਹੀਂ? ਵਾਹ ਜੀ ਵਾਹ। ਆ ਬਲਦ ਕੋਈ ਮੈਨੂੰ ਲੱਗਦਾ ਲੈ ਗਿਆ ਨਾ। ਲੋਕੇਸ਼ਨ ਬਹੁਤ ਸੋਹਣੀ ਹੈ ਨਾ, ਘੈਂਟ ਲੋਕੇਸ਼ਨ ਆ। ਵਾਹ ਜੀ ਵਾਹ, ਲੈ ਵੈਸਟਰਨ ਚ ਵੀ ਸ਼ੂਟ ਕੀਤਾ ਈ। ਇਹ ਨਹੀਂ ਟਲਦੇ ਪੱਟੂ ਹੈਂ। ਲੈ ਜੀ ਲੈ, ਜਿੱਦਾਂ ਬਾਹਰੋਂ ਗੇੜਾ ਕੱਢ ਕੇ ਆਏ ਹੁੰਦੇ ਆ। ਹੈਂ, ਇਹਨਾਂ ਨੇ ਤਾਂ ਪੂਰਾ ਉਹ ਫੀਲ ਲਿਆ ਸਿੰਗਾਪੁਰ ਵਾਲਾ। ਵਾਹ ਜੀ ਵਾਹ, ਇਹ ਤਾਂ ਇੰਗਲੈਂਡ ਵਾਲਾ ਮਾਹੌਲ ਬਣਾਈ ਫਿਰਦੇ ਵਿੱਚ। ਇੱਥੇ ਰੱਖ, ਕਿਉਂ ਕਿਉਂ ਕਿੱਡੇ ਲਾਇਬ੍ਰੇਰੀਅਨ ਨੇ।
ਆਪ ਵੀ ਕੱਟ ਲਓ।
ਆਪ ਵੀ ਕੱਟ ਲਓ ਐਂ ਕਿਉਂ? ਰੋਕੋ ਰੋਕੋ ਕਿਤੇ ਨੌਜਵਾਨੀ ਨੂੰ। ਲੈ ਰਿਵਿਊ ਦਿਓ ਇੱਥੇ ਲਿਖ ਕੇ। ਹਾਂ, ਚਲੋ ਵੀ। ਹੈਂ, ਕਿਉਂ ਅੰਗਰੇਜ਼ੀ ਵੇ। ਕਿੰਨੀਆਂ ਪੜ੍ਹੀ ਤੂੰ? ਕਿੰਨੀਆਂ ਪੜ੍ਹੀ ਤੂੰ?
ਸਾਰੀਆਂ ਹੀ ਜਿੰਨੀਆਂ ਸੀ।
ਹੈਂ? ਦੱਸ ਵੇਖ ਲੈ। ਤੇਰਾ ਭਲਾ ਹੋ ਜੇ। ਤੇ ਤੇਰਾ ਨਾਂ? ਨਾਂ ਨਾਲ ਨਾਂ ਜੋੜ ਕੇ ਲਿਖ ਨਾ, ਲੈ ਦੱਸ। ਲੈ ਕਿਉਂ? ਇਹ ਕੀ ਆ? ਇਹ ਕੀ ਆ? ਕੋ ਬਣਾਉਣਾ ਹੋਰ ਸੀ, ਇਹ ਭੱਬੂ ਤਾਰੇ ਬਣਾ ਦੇਣ ਤੇ ਸਮਾਈਲੀ ਫੇਸ ਬਣਾ ਦੇ ਨਾਲ ਛੋਟਾ ਜਿਹਾ, ਜਾਂ ਸਟਾਰ ਦੇ ਉੱਤੇ ਸਮਾਈਲੀ ਫੇਸ ਲਾ ਦੇ। ਖਾ ਲਈ ਰੋਟੀ? ਲੈ ਜਾਓ, ਲੈ ਜਾਓ ਭਾਜੀ ਚੱਕ ਕੇ। ਹੁਣ ਪਲੇਟਾਂ ਥੋੜ੍ਹਾ ਨਾ ਚੱਟਣੀਆਂ ਇਹਨਾਂ ਨੇ ਵਿਚਾਰੀਆਂ ਨੇ, ਭਲੀਆਂ ਮਾਨਸਾਂ ਨੇ। ਉਧਰੋਂ ਵੀ ਲੈ ਜਾਓ ਚੱਕ ਕੇ ਭਾਜੀ।
ਭਲੇ ਮਾਨਸੀ ਆ ਭਾਈ।
ਹਾਂ, ਭਲੇ ਮਾਨਸੀ ਆ।
ਭਲੇ ਮਾਨਸੀ ਆ।
ਸੱਚੀ ਦੱਸਿਓ, ਕਿੰਨੇ ਪਕੌੜੇ ਕਿੰਨੇ ਕਿੰਨੇ ਖਾਧੇ ਜੀ?
ਵੀ ਯਾਰ ਰੱਜ ਕੇ ਹਟੇ ਆ ਨਾ।
ਪਹਿਲਾਂ ਪਲੇਟ ਵੀ ਦੇਖੀ ਹੋਊ।
ਹਾਂ, ਵਿੱਚੇ ਮਨਚੂਰੀਅਨ, ਵਿੱਚ ਹੀ ਇੱਕ ਇੱਕ ਸੈਂਡਵਿਚ ਬ੍ਰੈਡ ਨਾਲ।
ਜੂਸ ਵਿੱਚ।
ਹੁਣ ਮਿੱਠੇ ਦੀ ਝਾਕ ਹੋਣੀ ਮਾੜੀ ਜਿਹੀ, ਮਿੱਠਾ ਚਾਹੀਦਾ। ਮਿੱਠਾ ਨਹੀਂ, ਮਿੱਠਾ ਬੰਦ ਆ, ਡਾਈਟ ਉਹ ਪੀ ਲੈਣ ਦੇ ਵੀਰ, ਕੀ ਹੋ ਗਿਆ ਈ? ਤੂੰ ਚੱਕ ਚੱਕ ਲਈ ਜਾਂਦਾ ਸਾਰਾ ਕੁਝ। ਨਹੀਂ, ਮਿੱਠੇ ਦੀ ਜਮੇ ਡਾਈਟ ਚੋਂ ਬੰਦ ਕੀਤਾ ਹੈ ਮਿੱਠਾ? ਉਹ ਵਾਹ ਵਾਹ, ਫਿਰ ਧਿਆਨ ਰੱਖਦੀਆਂ ਨਾ ਮੇਨਟੇਨੈਂਸ ਦਾ ਬੀਬੀਆਂ, ਡਾਈਟ ਹੈਲਥੀ, ਹੈਲਥ ਕੌਨਸ਼ੀਅਸ ਵੂਮਨਸ।
ਵਜਨ ਵੱਧਦਾ ਫਿਰ।
ਵਜਨ ਵੱਧਦਾ ਪਿਆ। ਤੇ ਕੁੜੀ ਆਪਦੀ ਨੂੰ ਫਿਰ ਕਿਉਂ ਨਹੀਂ ਰੋਕਿਆ ਮਿੱਠਾ ਖਾਣ ਤੋਂ?
ਕੁੜੀ ਮਿੱਠਾ ਨਹੀਂ ਖਾਂਦੀ, ਤਲਿਆ ਖਾਂਦੀ ਐ।
ਤਾਂ ਮੋਟੀ ਹੋਈ ਆ। ਕਿਉਂ ਨਹੀਂ ਰੋਕਿਆ ਇਹਨੂੰ? ਤੂੰ ਨਹੀਂ ਹੈਲਥ ਕੌਨਸ਼ੀਅਸ ਹੈਗੀ? ਕਿੱਡੀ ਆ ਦੱਸ ਤੂੰ। ਚੜ੍ਹਾਈ ਤਾਂ ਇਹਦੀ ਪੱਟੂ ਦੀ ਆ, ਕਿਉਂ? ਅੱਜ ਵੀ ਗੈਂਗ ਲੈ ਕੇ ਘੁੰਮਦਾ ਉਹਦੀ। ਦਹਿਸ਼ਤ ਆ ਇਹਦੀ ਪਊ। ਜੈ ਜੈਕਾਰ ਆ ਕਹਿੰਦੇ। ਉਧਰੋਂ ਕਹਿੰਦੇ ਲਾਵਾਂ ਕਰਕੇ ਕਹਿੰਦੇ ਮੁੰਡੇ ਕੁੜੀ ਵਾਲੇ ਵੀ ਆ ਗਏ ਆ ਕਹਿੰਦੇ। ਲਓ, ਬੀਬੀਆਂ ਇੰਤਜ਼ਾਰ ਕਰਦੀਆਂ ਹੋਈਆਂ, ਚਾਚੀਆਂ ਤਾਈਆਂ ਉਡੀਕਦੀਆਂ ਹੋਈਆਂ। ਲਓ ਵੀ ਇੱਕ ਬੰਨੇ ਜੋੜੀ ਕਹਿੰਦੇ ਆ ਚੁੱਕੀ ਐ। ਵਿਚਾਲੇ ਮਾੜੇ ਵੇਟਰ ਆ ਗਏ ਸਾਡੇ। ਵਾਹ ਜੀ ਵਾਹ।
ਯਾਦਵਿੰਦਰ ਸਿੰਘ ਔਰ ਰਵਨੀਤ ਕੌਰ ਜੀ ਪਹੁੰਚ ਰਹੇ। ਪਲੀਜ਼ ਜੀ, ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰ ਦਿਓ ਅੱਜ ਦੀ ਜੋੜੀ ਦਾ।
ਚੜ੍ਹਾਈ ਇਹਦੀ ਆ ਬੰਦੇ ਦੀ ਬਸ, ਤੁਹਾਡੀ ਮੇਰੀ ਥੋੜ੍ਹੀ ਨਾ ਹਰ ਚੜ੍ਹਾਈ। ਕਿਉਂ ਐ ਨਾਲ ਹੀ ਲੈ ਕੇ ਜਾਣੀ ਜਿੱਥੇ ਜਾਣੀ ਬੋਤਲ, ਪਤਾ ਲੱਗੇ ਵੀ ਠੀਕ ਆ, ਪੀਤੀ ਆ ਤੇ ਪੀਨੇ ਆ। ਲਓ ਵੀ ਵਿਆਹ ਵੇਖ ਕੇ ਗੱਭਰੂ ਹੁਣ ਚੱਲੇ ਨੌਜਵਾਨ ਘਰੇ। ਠੀਕ ਆ ਕਿ ਨਹੀਂ? ਮੋੜੀਏ ਗੱਡੀ ਹੁਣ। ਵਿਆਹ ਘੈਂਟ ਸੀ। ਪਹੁੰਚਿਆ ਜਾਏ ਪਿੰਡ ਨੂਰਪੁਰ ਕੀਮਾ ਹੁਣ ਨਾ। ਉਧਰ ਕਹਿੰਦੇ ਟੋਕਾ ਟੂਕਾ ਤੋੜ ਲਿਆ ਵੀਰ ਹੋਣਾਂ ਨੇ। ਜਾ ਕੇ ਪਤਾ ਲੈਣਾ ਪੈਣਾ ਕੀ ਬਾਤ ਹੋਈ ਉੱਥੇ, ਕੀ ਕੋਈ ਭਾਣਾ ਵਰਤ ਗਿਆ, ਕਿਵੇਂ ਵਰਤਿਆ। ਮੈਂ ਸ਼ਾਇਦ ਵੀਡੀਓ ਵੀ ਸ਼ੇਅਰ ਕਰਾਂ ਵੀ ਕਿਵੇਂ ਟੋਕਾ ਟੁੱਟਾ। ਹੈਂ? ਨਹੀਂ, ਜਾ ਕੇ ਟੋਕਾ ਵੇਖੀਏ ਜਾ ਕੇ। ਵੀਡੀਓ ਵੀ ਸ਼ੇਅਰ ਕਰਨੀ, ਫਿਰ ਜਨਤਾ ਨੂੰ ਵੀ ਦੱਸਣਾ ਵੀ ਟੋਕਾ ਟੁੱਟਾ ਕਿਵੇਂ ਅਸਲ ਦੇ ਵਿੱਚ, ਵਜ੍ਹਾ ਕੀ ਬਣੀ ਟੋਕੇ ਟੁੱਟਣ ਦੇ ਵਿੱਚ, ਕੀ ਬੰਦੇ ਦਾ ਕਸੂਰ ਸੀ ਕਿ ਮੱਝ ਦਾ ਕਸੂਰ ਸੀ। ਵੇਖਿਆ ਜਾਵੇ ਜਾ ਕੇ, ਹੁਣ ਤਫਤੀਸ਼ ਕੀਤੀ ਜਾਊਗੀ, ਹਰੇਕ ਗੱਲ ਦੀ ਖੋਜ ਕੀਤੀ ਜਾਊਗੀ, ਇਹ ਉਵੇਂ ਨਹੀਂ ਛੱਡਿਆ ਜਾਏਗਾ। ਆਹ ਬੰਦਾ ਵੇਖ ਲਓ ਤੁਸੀਂ ਗੌਰ ਨਾਲ, ਮੈਂ ਵਿਆਹ ਤੇ ਗਿਆ ਤੇ ਮਗਰ ਰੌਲਾ ਪਾ ਕੇ ਪਤਾ ਕੀ ਬਹਿ ਗਿਆ?
ਕੀ ਬਹਿ ਗਿਆ?
ਕਹਿੰਦਾ ਇਹ ਆਪਣਾ ਤਾਂ ਮੱਝਾਂ ਨੇ ਟੋਕਾ ਹੀ ਤੋੜਤਾ, ਛੇਤੀ ਆ ਟੋਕਾ ਬਣਵਾਉਣਾ ਲੈ।
ਤੇ ਟੋਕਾ ਨਵਾਂ ਲਿਆ ਆ।
ਵਿਆਹ ਤੋਂ ਸੱਦਿਆ ਮੈਨੂੰ ਸਪੈਸ਼ਲ ਕੱਲ੍ਹ ਇਹਨੇ।
ਕਿੱਡਾ ਮਾੜਾ ਬੰਦਾ।
ਕਹਿੰਦਾ ਟੋਕਾ ਬਣਵਾਉਣਾ, ਛੇਤੀ ਘਰੇ ਆ।
ਉਹ ਗੱਲ ਤਾਂ ਕਿ ਇਹਨੂੰ ਆਪ ਨੂੰ ਵਿਆਹ ਕੋਈ ਆਉਂਦਾ ਨਹੀਂ।
ਉਹੀ ਤਾਂ ਗੱਲ ਆ।
ਕਿਸੇ ਨੂੰ ਹੀ ਵੇਖਣੇ।
ਤੇ ਜੇ ਮੈਂ ਵੇਖਣ ਜਾਣਾ, ਮੈਨੂੰ ਵੇਖਣ ਨੇ।
ਲੱਦ ਕੇ ਜਾਇਆ ਕਰਨਾ, ਮੈਂ ਤੇ ਨਾਲ ਦੀ ਛੱਡ ਜਾਇਆ ਕਰਨੀ ਘਰੇ। ਮੈਂ ਕਿਹਾ ਤੂੰ ਬਹਿ ਇੱਥੇ ਤੇ ਮੈਂ ਨਾਲ ਦੇ ਲਿਜਾਣੇ।
ਹਾਂ, ਨਾਲ ਦੇ ਲਿਜਾਣੇ ਇੱਥੇ। ਤੈਨੂੰ ਵੇਖੂੰਗਾ ਨਾ ਜਿੱਦਣ। ਗੁਲਾਬ ਦਾ ਫੁੱਲ ਚੱਕਣ ਨਹੀਂ ਦਿੱਤਾ ਇਹ ਜਸਪਾਲ। ਅਸੀਂ ਇਹਨੂੰ ਕਿਹਾ ਵੀਡੀਓ ਬਣਾਉਣੀ, ਮੱਝ ਨੂੰ ਗੁਲਾਬ ਦਾ ਫੁੱਲ ਖਵਾਉਣ ਲੱਗੇ ਆ, ਤੇ ਚੱਲ ਤੂੰ ਦੇ ਦੇ, ਤੇ ਦਿੱਤਾ ਨਹੀਂ ਗਿਆ ਗੁਲਾਬ ਦਾ ਫੁੱਲ। ਮਰ ਗਿਆ ਈ।
ਖਵਾਇਆ ਤਾਂ ਹੈਗਾ ਉਹਨੂੰ।
ਹੈਂ?
ਮੱਝਾਂ ਨੂੰ ਖਵਾਇਆ ਤਾਂ ਹੈਗਾ ਤੁਸੀਂ।
ਅਸੀਂ ਤਾਂ ਬਾਅਦ ਚ ਮੁੱਲ ਲਿਆਂਦੇ ਵੱਖਰੇ।
ਅੱਛਾ, ਦਿੱਤਾ ਨਹੀਂ ਮੁੱਲ?
ਨਾ। ਐਡਾ ਰੋਜ਼ ਡੇ ਦੇ, ਨਾ ਸਹੇਲੀ ਨਾ ਹਵੇਲੀ, ਤੇ ਐਵੇਂ ਰੋਜ਼ ਡੇ ਦੇ ਫੁੱਲ ਸਾਂਭ ਕੇ ਬੈਠਾ।
ਸਨੈਪਚੈਟ ਪਾਈ ਆਪਾਂ।
ਆ ਵੀ ਮੈਂ ਨਹੀਂ ਦੇਣਾ ਕਹਿੰਦਾ ਫੁੱਲ, ਮੈਂ ਤਾਂ ਆਪਦੀ ਨਾਲ ਦੀ ਨੂੰ, ਤੇਰੀ ਨਾਲ ਦੀ ਕੀ ਪਤਾ ਕਦੋਂ ਆਉਣੀ।
ਕਦੋਂ ਆਉਣੀ, ਕਦੋਂ।
ਤੇ ਉਦੋਂ ਨੂੰ ਦੇਗਾ, ਉਦੋਂ ਨੂੰ ਮੁਰਝਾ ਜਾਣਾ, ਉਦੋਂ ਨਵਾਂ ਲੈ ਕੇ ਦੇ ਦੀਂ। ਐਡਾ ਮਾੜਾ ਈ ਇਹ, ਵੇਖ ਲੈ ਹੁਣ ਤੋਂ ਹੀ, ਜਿਹਦੀ ਹੈ ਵੀ ਨਹੀਂ ਤੇ ਜਿਹਦੀ ਹੈਗੀ ਆ, ਉਹਨੂੰ ਕਹਿੰਦਾ ਇਹ ਨਾ।
ਨਾ ਨਾ, ਕਹਿੰਦਾ ਉਹਨੂੰ, ਕਹਿੰਦਾ ਇਹ ਤੂੰ ਵਿਆਹ ਨਾ ਵੇਖ, ਇਹ ਮੈਂ ਵੇਖੀ ਵੀ ਆਪੇ ਇਹ ਤੂੰ ਕਹਿੰਦਾ ਕੱਲਾ ਨਿਕਲ ਜਾਣਾ ਐ ਜੋਂ ਲੈ।
ਉੱਥੇ 6 ਵਜੇ ਉੱਠ ਕੇ ਕੰਮ
ਤੈਨੂੰ ਪਤਾ ਉੱਥੇ ਘੱਟੋ ਘੱਟ ਮੈਂ 100 ਕਿੱਲਾ ਬੁੱਕ ਕਰਾ ਕੇ ਆਉਣਾ।
ਕਿੰਨਾ?
100 ਕਿੱਲਾ ਬੁੱਕ ਕਰਾਉਣਾ ਮੱਕੀ ਦਾ, ਠੀਕ ਆ ਨਾ?
ਫਿਰ ਤੇ ਫਿਰ ਜਾਣ ਦਾ ਗੱਗੂ ਵਿਆਹ ਦੇ।
ਇਹਨੇ ਕੱਚਾ ਹੋਣਾ, ਇਧਰੋਂ ਕੰਮ ਇੱਧਰ ਵਧੀ ਜਾਂਦਾ, ਇਹਨੇ ਮੈਂ ਉਧਰ ਜਾਣਾ ਨਹੀਂ ਮੁੜ ਕੇ, ਇਹਨੇ ਸਹੁਰਿਆਂ 'ਚ ਵੀ ਕੱਚਾ ਹੋਣਾ।
ਇਹਨੇ ਇਹਨੇ ਕਹਿਣਾ ਗੱਗੂ ਨਹੀਂ ਆਉਂਦਾ, ਮੈਂ ਤਾਂ ਥੋੜਾ ਨਾਂ ਲੈਣਾ।
ਐਵੇਂ ਕੱਚਾ ਹੋਣਾ। ਮੈਂ ਤਾਂ ਹੈਗਾ ਹੀ ਆ।
ਕਹਿੰਦਾ ਤੁਸੀਂ ਪ੍ਰਮੋਸ਼ਨ ਪ੍ਰਮੋਸ਼ਨ ਕਰਾਇਆ ਕਰੋ, ਮੈਂ ਟਰੈਕਟਰ ਦਾ ਕੰਮ ਸਾਂਭ ਲੂ। ਲੈ ਉਹ ਵੇਖ।
ਕੌਣ ਕੌਣ ਹੈ?
ਲੈ ਤੁਸੀਂ ਕਰੀ ਚੱਲਿਓ ਕਿ ਨਹੀਂ ਵੀ ਐ ਤੇ ਸਾਰੇ ਟੱਬਰ ਤਾਂ ਪ੍ਰਮੋਸ਼ਨਾਂ ਕਰਨ ਨਿਕਲ ਜਾ ਕਰਾਂਗੇ ਤੇ ਬਾਅਦ ਚ ਮਗਰ ਮਸ਼ੀਨ ਉਹ ਤੁਰੀ ਫਿਰਿਆ ਕਰੂ ਕੱਲੀ। ਵੀਰੇ, ਇੱਕ ਬੰਦੇ ਨੂੰ ਉਹਦੇ ਤੇ ਰਹਿਣਾ ਪੈਣਾ, ਇੱਕ ਨੂੰ ਉਧਰ ਜਾਣਾ ਪਿਆ ਕਰਨਾ, ਕਿ ਨਹੀਂ?
ਇਸ ਗੱਲ ਆ ਵੀ ਜ਼ਿੰਮੇਵਾਰੀਆਂ ਬਹੁਤ ਆ।
ਕੰਮ ਬੰਦੇ ਵੰਡਣੇ ਪੈਣੇ ਆ। ਜ਼ਿੰਮੇਵਾਰੀਆਂ ਬਹੁਤ ਆ ਕਈਆਂ ਥਾਵਾਂ ਤੇ। ਹੁਣ ਸਨੋਵਰ ਤੇ ਜਸਪਾਲ ਨੂੰ ਵੀ ਭੇਜਣਾ ਪਿਆ ਕਰਨਾ ਵਿੰਗੇ ਮੂੰਹਾਂ ਵਾਲਿਆਂ ਨੂੰ।
ਪਰ ਜਸਪਾਲ ਨੂੰ ਤਾਂ ਫਾਇਦਾ ਨਹੀਂ ਜਾਂਦਾ।
ਮੇਰਾ ਤਾਂ ਮੂੰਹ ਨਹੀਂ, ਉਂਗਲਾਂ ਹੀ ਵਿੰਗੀ ਆ।
ਉਂਗਲਾਂ ਹੀ ਵਿੰਗੀਆਂ। ਲੋ ਵੀ, ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵਲੌਗ ਵੇਖਣ ਵਾਸਤੇ। ਤੇ ਬਾਈ ਜੀ, ਕਿਉਂਕਿ ਹੁਣ ਤੁਹਾਨੂੰ ਪਤਾ ਮਸ਼ੀਨ ਦਾ ਵੀ ਕੰਮ ਆ ਤੇ ਬਾਅਦ ਚ ਉਧਰੋਂ ਗੱਗੂ ਨਾਲ ਟੋਕਾ ਤੋੜ ਲਿਆ ਸੀ, ਅਸੀਂ ਹੁਣ ਬਣਵਾ ਲਿਆ।
ਧੋਤੀ ਆ।
ਤੇ ਚਲੋ ਮਿਲਦੇ ਨੈਕਸਟ ਵਲੌਗ ਦੇ ਵਿੱਚ ਤੇ ਤੁਹਾਨੂੰ ਦਿਖਾਵਾਂਗੇ ਟੋਕਾ ਕਿਵੇਂ ਦਾ ਬਣਾਇਆ ਆਪਾਂ।